ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Budhlada Halchal ਤੇ ਅੱਜ ਸਾਡੇ ਨਾਲ ਨੇ ਨੇਕੀ ਫਾਊਂਡੇਸ਼ਨ ਦੇ ਆਪਾਂ ਕਹਿ ਲਈਏ ਕਿ ਕਰਤਾ ਧਰਤਾ ਮਨਦੀਪ ਸ਼ਰਮਾ ਜੀ। ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਵੇਂ ਉਹਨਾਂ ਦੇ ਮਨ ਚ ਆਇਆ ਕਿ ਮੈਂ ਨੇਕੀ ਦੇ ਕੰਮ ਬੁਢਲਾਡੇ ਦੇ ਵਿੱਚ ਕਰਨੇ ਨੇ। ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ।
ਸ਼ਰਮਾ ਜੀ, ਪਹਿਲਾਂ ਇੱਕੋ ਹੀ ਸਵਾਲ, ਤੁਹਾਡੇ ਮਨ 'ਚ ਨੇਕੀ ਕਰਨ ਦਾ ਵਿਚਾਰ ਕਿਸ ਤਰ੍ਹਾਂ ਆਇਆ ਜੀ?
ਸਰ, ਇਹ ਨਾ 2017 ਦੀ ਗੱਲ ਹੈ, ਲਗਭਗ ਸਤੰਬਰ ਦਾ ਮਹੀਨਾ ਸੀਗਾ। ਮੇਰੀ ਧਰਮ ਪਤਨੀ ਬੋਲੇ ਕਿ ਕੁਝ ਕੱਪੜੇ ਕੱਢੇ ਸੀ ਉਹਨਾਂ ਨੇ, ਜਿਵੇਂ ਆਪਾਂ ਆਮ ਦੀਵਾਲੀ ਦੀ ਸਫਾਈਆਂ ਕਰਦੇ ਹੋਏ ਕੁਝ ਕੱਪੜੇ ਕੱਢ ਲੈਂਦੇ ਆ, ਕਿ ਇਹ ਕੱਪੜੇ ਕਿਸੇ ਨੂੰ ਦੇ ਆਓ। ਮੇਰਾ ਸਭ ਤੋਂ ਪਹਿਲਾ ਕੁਐਸਚਨ ਇਹੀ ਸੀ ਕਿ ਕੱਪੜੇ ਦੇਈਏ ਤਾਂ ਦੇਈਏ ਕਿਹਨੂੰ? ਜੇ ਕਿਸੇ ਨੂੰ ਦੇਣ ਜਾਊਂਗਾ ਉਹਨੂੰ ਚੰਗਾ ਲੱਗੂਗਾ? ਕਈ ਵਾਰ ਕੋਈ ਬੁਰਾ ਨਾ ਮਨਾ ਜੇ ਕਿ ਮੈਂ ਕਿਉਂ ਪੁਰਾਣੇ ਕੱਪੜੇ ਲਵਾਂ। ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਸੀਗੇ ਤੇ ਕਿੱਥੇ ਮੈਨੂੰ ਇਹਦੇ ਐਗਜ਼ੈਕਟ ਸਾਈਜ਼ ਦੇ ਬੰਦੇ ਜਿਹੜੇ ਹੈਗੇ ਨੇ ਉਹ ਮਿਲ ਜਾਣਗੇ। ਕਿਸੇ ਦਾ ਛੋਟਾ ਹੋਊ ਕੱਪੜਾ, ਕਿਸੇ ਤੇ ਵੱਡਾ ਹੋਊ ਕੱਪੜਾ, ਤੇ ਬੜੀ ਦਿੱਕਤ ਆਉਣ ਵਾਲੀ ਸੀ। ਜਿਹੜਾ ਮੇਰੇ ਮਨ 'ਚ ਆਏ ਕਿ ਮੈਂ ਸੋਚਿਆ ਮੈਂ ਦੇਵਾਂ ਤਾਂ ਦੇਵਾਂ ਕਿੱਥੇ। ਮੈਂ ਨਾ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਦੇਖੀ ਸੀ, ਉਹਦੇ ਵੀਡੀਓ ਨਹੀਂ ਫੋਟੋ ਸੀ, ਉਹਦੇ ਵਿੱਚ ਲੱਗਿਆ ਹੋਇਆ ਸੀ ਨੇਕੀ ਦੀ ਦੀਵਾਰ। ਲੋਕ ਉੱਥੇ ਕੱਪੜੇ ਟੰਗ ਕੇ ਜਾ ਰਹੇ ਸੀ ਤੇ ਉੱਥੋਂ ਹੀ ਕੱਪੜੇ ਜਿਹੜੇ ਜਿਹਨੂੰ ਜ਼ਰੂਰਤ ਸੀ ਉਹ ਲੈ ਕੇ ਚੱਲ ਰਿਹਾ ਸੀ। ਇੱਦਾਂ ਹੀ ਲੁਧਿਆਣੇ ਵੀ ਇੱਕ ਇੱਦਾਂ ਦਾ ਸ਼ੁਰੂ ਹੋਇਆ ਸੀਗਾ।
ਹਾਂਜੀ ਹਾਂਜੀ
ਮੈਂ ਕਿਹਾ ਕਿਉਂ ਨਾ ਇੱਦਾਂ ਦਾ ਆਪਾਂ ਬੁਢਲਾਡੇ ਵੀ ਸ਼ੁਰੂ ਕਰ ਲਈਏ, ਬਟ ਉਹਦੇ ਵਿੱਚ ਦਿੱਕਤ ਇਹ ਸੀ ਕਿ ਅਸੀਂ ਚਾਹੁੰਦੇ ਸੀਗੇ ਵੀ ਕੱਪੜਾ ਸੰਭਾਲਿਆ ਜਾਵੇ, ਕੱਪੜੇ ਨੂੰ ਇੱਕ ਸਨਮਾਨਜਨਕ ਸਥਿਤੀ ਦੇ ਵਿੱਚ ਲੋਕਾਂ ਨੂੰ ਦਿੱਤਾ ਜਾਵੇ, ਉਹਨਾਂ ਨੂੰ ਵੀ ਚੰਗਾ ਲੱਗੇ ਕਿ ਵੀ ਅਸੀਂ ਬਿਲਕੁਲ ਜੀ।
ਚੰਗਾ ਲੱਗੇ ਕਿ ਆਪਾਂ ਕੋਈ ਲੈ ਕੇ ਜਾ ਰਹੇ ਹਾਂ ਤਾਂ।
ਸੋ ਅਸੀਂ ਮੈਂ ਮਤਲਬ ਕਿ ਦਿਮਾਗ 'ਚ ਆਇਆ ਕਿ ਆਪਾਂ ਕਿਉਂ ਨਾ ਇੱਕ ਨੇਕੀ ਦੁਕਾਨ ਖੋਲ੍ਹ ਦਈਏ ਜਿੱਥੇ ਲੋਕ ਆ ਕੇ ਉੱਥੇ ਰੱਖ ਕੇ ਚਲੇ ਜਾਣ ਤੇ ਜਿਸ ਨੂੰ ਜ਼ਰੂਰਤ ਆ ਉੱਥੋਂ ਲੈ ਜਾਵੇ। ਉਹਦੀ ਮੈਨੇਜਮੈਂਟ ਵਾਸਤੇ ਕੋਈ ਬੰਦਾ ਤਨਖਾਹ 'ਤੇ ਰੱਖ ਲਾਂਗੇ, ਕੋਈ ਦੁਕਾਨ ਕਿਰਾਏ 'ਤੇ ਲੈ ਲਾਂਗੇ, ਕੁਝ ਇੱਦਾਂ ਦਾ ਸੋਚ ਕੇ ਇਹ ਸ਼ੁਰੂ ਕੀਤਾ ਸੀ। ਉਸ ਟਾਈਮ 'ਤੇ ਮੈਂ 5-7 ਹਜ਼ਾਰ ਰੁਪਏ ਦਾ ਮਹੀਨੇ ਦਾ ਬਜਟ ਸੋਚ ਕੇ ਕਿ ਚਲੋ ਇੰਨਾ ਕੁ ਆਪਾਂ ਖੁਦ ਵੀ ਕਰ ਸਕਦੇ ਹੈਗੇ ਜੇ ਆਪਾਂ ਕੱਢਣਾ ਹੋਵੇ ਆਪਣਾ ਦਸਵੰਧ, ਉੱਥੋਂ ਸ਼ੁਰੂਆਤ ਕੀਤੀ ਸੀਗੀ ਤੇ ਇੱਥੋਂ ਹੀ ਅੱਗੇ ਜਿਹੜਾ ਕਾਫਲਾ ਉਹ ਵੱਧਦਾ ਗਿਆ ਸੀ।
ਸ਼ੁਰੂਆਤ ਤੁਸੀਂ ਨੇਕੀ ਦੀ ਦੁਕਾਨ ਤੋਂ ਕਰੀ ਸੀ।
ਜੀ।
ਨੇਕੀ ਦੀ ਦੁਕਾਨ ਤੋਂ ਨੇਕੀ ਫਾਊਂਡੇਸ਼ਨ ਤੱਕ ਅੱਜ ਤੁਸੀਂ ਇੱਕ ਛੋਟੀ ਦੁਕਾਨ ਤੋਂ ਇੱਕ ਆਪਾਂ ਕਹਿ ਦਈਏ ਤੁਹਾਡਾ ਆਸ਼ਰਮ ਬਣ ਰਿਹਾ ਹੈ, ਵੀ ਇੱਥੋਂ ਤੱਕ ਦਾ ਸਫ਼ਰ ਤੁਹਾਡਾ ਕਿਵੇਂ ਰਿਹਾ?
ਦੇਖੋ ਜੀ, ਜਦੋਂ ਇਹ ਸ਼ੁਰੂਆਤ ਹੋਈ ਸੀ ਉਸ ਟਾਈਮ 'ਤੇ ਚਾਹੇ ਮੈਂ ਇਕੱਲਾ ਸੀ, ਬਟ ਜਦੋਂ ਇਹ ਕੰਸੈਪਟ ਮੈਂ ਸੋਸ਼ਲ ਮੀਡੀਆ ਰਾਹੀਂ ਲੋਕਾਂ 'ਚ ਲੈ ਕੇ ਆਇਆ ਤਾਂ ਮੇਰੇ ਨਾਲ ਕਾਫੀ ਲੋਕ ਜੁੜੇ। 5-7 ਜਣੇ ਸਾਡੀ ਟੀਮ ਬਣੀ, ਉਹਨਾਂ ਨੇ ਸਾਥ ਦਿੱਤਾ ਸਾਨੂੰ। ਈਵਨ ਕਿ ਉਸ ਟਾਈਮ ਦੁਕਾਨ ਵੀ ਫ੍ਰੀ ਮਿਲ ਗਈ ਸੀ।
ਠੀਕ ਹੈ।
ਤੇ ਹੌਲੀ ਹੌਲੀ ਜਦੋਂ ਲੋਕ ਇਸ ਚੀਜ਼ਾਂ ਨੂੰ ਦੇਖਣ ਲੱਗੇ, ਉਹਨੂੰ ਰੈਕਗਨਾਈਜ਼ ਕੀਤਾ ਸਾਰੇ ਸ਼ਹਿਰ ਨੇ ਕਿ ਹਾਂ ਕੁਝ ਅੱਛਾ ਹੋ ਰਿਹਾ ਹੈਗਾ, ਤੇ ਅਸੀਂ ਬੂਟ ਵਰਦੀਆਂ ਤੱਕ ਚਲੇ ਗਏ। ਉਸ ਤੋਂ ਬਾਅਦ ਸਟੂਡੈਂਟਸ ਕੋਲੇ ਕਾਪੀਆਂ ਕਿਤਾਬਾਂ ਦੇਣ ਲੱਗ ਗਏ। ਫਿਰ ਵਾਤਾਵਰਨ ਦੇ ਲਈ ਅਸੀਂ ਕੁਝ ਕੰਮ ਕਰਨ ਲੱਗੇ। ਹੌਲੀ ਹੌਲੀ ਅਸੀਂ ਖੂਨਦਾਨ ਦੇ ਖੇਤਰ ਦੇ ਵਿੱਚ ਕੰਮ ਕਰਨ ਲੱਗੇ। ਇੱਦਾਂ ਕਰਦੇ ਕਰਦੇ ਅੱਜ ਨੇਕੀ ਫਾਊਂਡੇਸ਼ਨ ਸਾਡੀ 60 ਮੈਂਬਰਾਂ ਦੀ ਟੀਮ ਦੇ ਨਾਲ ਟੋਟਲ 25 ਪ੍ਰੋਜੈਕਟ ਆ ਜਿਹੜੇ ਉਹ ਰਨ ਕਰ ਰਹੀ ਹੈਗੀ।
ਜਿਵੇਂ ਸ਼ੁਰੂਆਤ ਤਾਂ ਤੁਸੀਂ ਕੱਪੜਿਆਂ ਤੋਂ ਕੀਤੀ ਵੀ ਆਪਣੇ ਘਰੇ ਆਪਾਂ ਜਿਹੜੇ ਕੱਪੜੇ ਪੁਰਾਣੇ ਆਪਾਂ ਹੋ ਗਏ, ਉੱਥੋਂ ਸ਼ੁਰੂਆਤ ਕੀਤੀ।
ਜੀ ਜੀ
ਉਸ ਤੋਂ ਬਾਅਦ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਪੀਆਂ ਕਿਤਾਬਾਂ ਸਕੂਲਾਂ 'ਚ ਵੰਡੀਆਂ, ਜਰਾਬਾਂ, ਬੂਟ ਜਰਾਬਾਂ ਵੀ ਵਿੱਚ, ਉਹ ਤਾਂ ਤੁਸੀਂ ਮਤਲਬ ਕਿ ਆਪਾਂ ਫਰੈਸ਼ ਚੀਜ਼ ਲੈ ਕੇ ਗਏ ਹਾਂ।
ਜੀ ਜੀ।
ਉਸ ਦਾ ਫਿਰ ਤੁਸੀਂ ਚੰਦਾ ਵਗੈਰਾ ਜੋ ਦਾਨ ਕਿਸ ਤਰ੍ਹਾਂ ਲੋਕਾਂ ਨੇ ਤੁਹਾਨੂੰ ਦਾਨ ਦਿੱਤਾ, ਤੁਹਾਡੇ ਨਾਲ ਜੁੜੇ ਦਾਨ ਕਿਸ ਤਰ੍ਹਾਂ ਕੀਤਾ?
ਦੇਖੋ, ਜਦੋਂ ਅਸੀਂ ਨੇਕੀ ਦੀ ਦੁਕਾਨ ਇਹਦਾ ਨਾਮ ਰੱਖਿਆ ਸੀ ਅਸੀਂ, ਕਿਉਂਕਿ ਸਾਡਾ ਕੰਸੈਪਟ ਉਹੀ ਸੀਗਾ। ਜਦੋਂ ਅਸੀਂ ਇਹ ਚੀਜ਼ 'ਚ ਪਏ, ਥੋੜ੍ਹਾ ਥੋੜ੍ਹਾ ਅਸੀਂ ਅੱਗੇ ਵਧਣ ਲੱਗੇ, ਤਾਂ ਅਸੀਂ ਇਹਦਾ ਨਾਮ ਵੀ ਜਿਹੜਾ ਹੈਗਾ ਉਹਨੂੰ ਨੇਕੀ ਫਾਊਂਡੇਸ਼ਨ ਬਣਾ ਲਿਆ, ਅਸੀਂ ਇਹਨੂੰ ਰਜਿਸਟਰਡ ਕਰਵਾਇਆ। ਤਾਂ ਅਸੀਂ ਖੁਦ ਪਹਿਲਾਂ ਚੰਦਾ ਜਿਹੜਾ ਹੈਗਾ ਉਹ ਖੁਦ ਕਲੈਕਟ ਕਰਨਾ ਸ਼ੁਰੂ ਕੀਤਾ। ਸਾਡੇ ਜਿਹੜੇ ਮੈਂਬਰ ਸੀ ਜਾਂ ਅਸੀਂ ਖੁਦ ਸੀ, ਅਸੀਂ ਪਹਿਲਾਂ ਇਹਦੇ ਵਿੱਚ ਕੰਟਰੀਬਿਊਟ ਕਰਨ ਲੱਗੇ। ਹੌਲੀ ਹੌਲੀ ਸਾਡੇ ਨਾਲ ਫੰਡ ਮੈਂਬਰ ਜੁੜਦੇ ਗਏ। ਕੋਈ ਮੰਥਲੀ 100 ਰੁਪਇਆ ਵੀ ਸਾਨੂੰ ਦੇ ਰਿਹਾ ਸੀ, ਕੋਈ 1000 ਰੁਪਇਆ ਵੀ ਦੇ ਰਿਹਾ ਸੀ। ਇੱਦਾਂ ਕਰਦੇ ਕਰਦੇ ਕੋਈ ਸਾਨੂੰ ਸਮਾਨ ਦਾ ਦਾਨ ਦੇ ਜਾਂਦਾ ਸੀ। ਹੌਲੀ ਹੌਲੀ ਜਿਹੜਾ ਸਾਡਾ ਬਜਟ ਸੀਗਾ, ਜਿਵੇਂ ਸ਼ੁਰੂਆਤੀ ਦਿਨਾਂ ਦੇ ਵਿੱਚ ਸਾਡਾ ਕੋਈ ਲੱਖ ਕੁ ਰੁਪਏ ਦਾ ਸੀ, ਫਿਰ 4-5 ਲੱਖ ਰੁਪਏ ਦਾ ਹੋ ਗਿਆ। ਅੱਜ ਸਾਡਾ 35-40 ਲੱਖ ਰੁਪਏ ਦਾ ਜਿਹੜਾ ਬਜਟ ਆ ਨੇਕੀ ਦਾ, ਉਹ ਹੋ ਗਿਆ ਹੈ। ਅਤੇ ਸਾਡਾ ਜਿੰਨਾ ਵੀ ਚੰਦਾ ਗਾ ਜਾਂ ਜੋ ਵੀ ਸਾਨੂੰ ਆ ਰਿਹਾ ਗਾ, ਉਹ ਲਗਭਗ ਜ਼ਿਆਦਾਤਰ ਸਾਡੇ ਸ਼ਹਿਰ ਦੇ ਵਿੱਚੋਂ ਹੀ ਆਉਂਦਾ ਗਾ। ਸਾਡੇ ਜਿਹੜੇ ਲੋਕਲ ਲੋਕ ਨੇ, ਇਹ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇਗੇ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਚੰਦਾ ਇਕੱਠਾ ਹੁੰਦਾ ਹੈ, ਤੋਂ ਪਹਿਲਾਂ ਛੋਟੀ ਸ਼ੁਰੂਆਤ ਕੀਤੀ, ਹੌਲੀ ਹੌਲੀ ਤੁਹਾਡਾ ਨਾਮ ਵੀ ਬਣਿਆ, ਮੇਰੇ ਖਿਆਲ ਤੁਹਾਡਾ ਨਾਮ ਵਿਦੇਸ਼ਾਂ ਤੱਕ ਹੁਣ ਬੋਲਣ ਲੱਗ ਗਿਆ ਹੈ।
ਜੀ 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 ਜੀ
ਚੰਦੇ ਦਾ ਜਿਹੜਾ ਚੰਦਾ ਹੁੰਦਾ, ਉਹਦੀ ਪਾਰਦਰਸ਼ਤਾ ਕਿਸ ਤਰ੍ਹਾਂ ਰੱਖਦੇ ਹੋ ਤੁਸੀਂ? ਕਿਵੇਂ ਵੀ ਤੁਹਾਡੇ ਪ੍ਰੋਜੈਕਟ ਵੀ ਕਈ ਚੱਲ ਰਹੇ ਨੇ
ਜੀ। ਜੇ ਅਸੀਂ ਜਦੋਂ ਵੀ ਚੰਦਾ ਲੈਂਦੇ ਹਾਂ ਤਾਂ ਅਸੀਂ ਇੱਕ ਗੱਲ ਦਾ ਧਿਆਨ ਰੱਖਦੇ ਹਾਂ ਕਿ ਜੋ ਸਾਹਮਣੇ ਵਾਲਾ ਚੰਦਾ ਦੇ ਰਿਹਾ, ਅਸੀਂ ਉਹਨੂੰ ਕੁਐਸਚਨ ਜ਼ਰੂਰ ਕਰਦੇ ਹਾਂ ਕਿ ਤੁਸੀਂ ਇਹ ਕਿਸ ਲਈ ਦੇ ਰਹੇ ਹੋ, ਪਰਪਸ ਕੀ ਹੈ ਤੁਹਾਡਾ। ਤੁਸੀਂ ਇਹਨੂੰ ਆਸ਼ਰਮ 'ਚ ਲਗਾਉਣਾ, ਤੁਸੀਂ ਲੜਕੀਆਂ ਦੇ ਵਿਆਹਾਂ 'ਤੇ ਲਗਾਉਣਾ, ਤੁਸੀਂ ਕਿਸੇ ਮਰੀਜ਼ ਦੇ ਇਲਾਜ 'ਤੇ ਲਗਾਉਣਾ, ਤੁਸੀਂ ਜੋ ਵੀ ਚੀਜ਼ ਵਾਸਤੇ ਤੁਸੀਂ ਦੇ ਰਹੇ ਹੋ ਉਹ ਅਸੀਂ ਉੱਥੇ ਮੈਂਸ਼ਨ ਕਰਦੇ ਹਾਂ। ਅਸੀਂ ਫਿਰ ਉਸ ਨੂੰ ਉਸੇ ਰੂਪ ਦੇ ਵਿੱਚ ਹੀ ਖਰਚ ਕਰਦੇ ਹਾਂ। ਅਸੀਂ ਹਰ ਪ੍ਰੋਜੈਕਟ ਦੇ ਕੋਡ ਹੈਡਸ ਬਣਾਏ ਹੋਏ ਨੇ। ਸਾਡੇ ਕੋਲ ਜੋ ਵੀ ਪੈਸਾ ਆਉਂਦਾ ਗਾ, ਅਸੀਂ ਉਹਨਾਂ ਕੋਡ ਹੈਡਸ ਦੇ ਵਿੱਚ ਹੀ ਉਹਨੂੰ ਸਬ ਡਿਵਾਈਡ ਕਰ ਦਿੰਦੇ ਹਾਂ ਅਤੇ ਉਸੇ ਰੂਪ ਦੇ ਵਿੱਚ ਹੀ ਅਸੀਂ ਉਹਨੂੰ ਖਰਚ ਕਰਦੇ ਹਾਂ। ਜੇ ਸਾਡੇ ਕੋਲੇ ਕੋਈ ਹੈਲਥ ਕੇਸ ਲਈ ਪੈਸਾ ਆਇਆ ਤਾਂ ਉਹ ਹੈਲਥ ਕੇਸ ਦੇ ਉੱਤੇ ਹੀ ਲੱਗੂ। ਇਹ ਹੋ ਸਕਦਾ ਕਿ ਉਸ ਕੇਸ ਦੇ ਪਾਰਟੀਕੂਲਰ ਕੇਸ ਦੇ ਉੱਤੇ ਉਹ ਨਾ ਲੱਗੇ। ਹੋ ਸਕਦਾ ਸਾਨੂੰ 10,000 ਮੰਗਿਆ, ਸਾਡਾ 8 'ਚ ਸਰ ਗਿਆ, ਬਟ ਜਿਹੜਾ 2000 ਬਚਿਆ ਗਾ ਉਹਦਾ ਇਹ ਨਹੀਂ ਹੈਗਾ ਅਸੀਂ ਆਸ਼ਰਮ 'ਚ ਵਰਤ ਲਾਂਗੇ। ਉਹ 2000 ਰੁਪਇਆ ਮੈਡੀਕਲ ਐਕਸਪੈਂਡੀਚਰ 'ਚ ਹੀ ਹੋਊਗਾ।
ਮੈਡੀਕਲ ਜੋ ਕਿਸੇ ਨੂੰ ਨਹੀਂ, ਜਿਸ ਤਰ੍ਹਾਂ ਹੁਣ ਆਪਾਂ ਅਸੀਂ ਤੁਹਾਡੀਆਂ ਪੋਸਟਾਂ ਦੇਖਦੇ ਹਾਂ ਵੀ ਕੋਈ ਮਰੀਜ਼ ਆ ਗਿਆ, ਕੋਈ ਬਿਮਾਰ ਹੈ, ਉਸਨੂੰ ਕੋਈ ਮਦਦ ਦੀ ਲੋੜ ਹੈ, ਤਾਂ ਤੁਸੀਂ ਡਾਇਰੈਕਟ ਉਹਨਾਂ ਦਾ ਅਕਾਊਂਟ ਦੇਣ ਦੀ ਬਜਾਏ ਆਪਣੇ ਅਕਾਊਂਟ ਕਿਉਂ ਦਿੰਦੇ ਹੋ?
ਜੀ ਹਾਂਜੀ
ਤੁਸੀਂ ਡਾਇਰੈਕਟ ਉਹਨਾਂ ਦੀ ਕਿਉਂ ਨਹੀਂ ਦਿੰਦੇ? ਡਾਇਰੈਕਟ ਉਹਨਾਂ ਦੇ ਰਾਸ਼ੀ ਉਹਨਾਂ ਦੇ ਅਕਾਊਂਟ ਜਾਵੇ ਜੀ।
ਜੀ, ਬਹੁਤ ਅੱਛਾ ਕੁਐਸਚਨ ਹੈ। ਪਹਿਲੀ ਗੱਲ ਅਸੀਂ ਇੱਕ ਗੱਲ ਕਲੀਅਰ ਕਰ ਦਈਏ, ਅਸੀਂ ਪਰਸਨਲ ਅਕਾਊਂਟ ਕਦੇ ਨਹੀਂ ਦਿੰਦੇ ਹੈਗੇ। ਸਾਡੀ ਸੰਸਥਾ ਦਾ ਇਹ ਅਸੂਲ ਆ, ਕੋਈ ਪਰਸਨਲ ਬੰਦਾ ਕੋਈ ਵੀ ਪੈਸਾ ਇਕੱਠਾ ਆਪਣੇ ਅਕਾਊਂਟ 'ਚ, ਚਾਹੇ ਮੈਂ ਹੋਵਾਂ ਜਾਂ ਕੋਈ ਹੋਰ ਮੈਂਬਰ ਹੋਵੇ, ਉਹ ਨਹੀਂ ਕਰ ਸਕਦਾ। ਅਸੀਂ ਇੱਕ ਅਕਾਊਂਟ ਨੰਬਰ ਦਿੰਦੇ ਹਾਂ ਸੰਸਥਾ ਦਾ।
ਇਹਦੇ ਕਾਰਨ ਨੇ, ਪਹਿਲਾ ਕਾਰਨ ਤਾਂ ਇਹ ਹੈ ਕਿ ਸਾਹਮਣੇ ਜਿਹੜਾ ਸਾਨੂੰ ਪੈਸਾ ਭੇਜ ਰਿਹਾ ਹੈਗਾ ਉਹਨੂੰ ਫਾਇਦਾ ਹੈਗਾ, ਸੰਸਥਾ ਨੂੰ 80G ਦੇ ਵਿੱਚ ਟੈਕਸ ਛੋਟ ਆ ਗਈ, ਤਾਂ ਸਾਹਮਣੇ ਵਾਲੇ ਦਾ ਇਹ ਫਾਇਦਾ ਹੋ ਜਾਂਦਾ ਕਿ ਉਹਨੂੰ ਟੈਕਸ ਦੇ ਵਿੱਚ ਛੋਟ ਮਿਲ ਜਾਂਦੀ ਹੈ।
ਠੀਕ ਹੈ।
ਦੂਸਰਾ ਇਹ ਹੈ, ਸਭ ਤੋਂ ਵੱਡਾ ਜਿਹੜੀ ਸਾਨੂੰ ਦਿੱਕਤ ਮਹਿਸੂਸ ਹੋਈ, ਇੱਕ ਦੋ ਕੇਸਾਂ 'ਚ ਅਸੀਂ ਡਾਇਰੈਕਟ ਪੈਸਾ ਵੀ ਦੇ ਕੇ ਦੇਖਿਆ ਵੀ ਤੁਸੀਂ ਆਹ ਅਕਾਊਂਟ ਨੰਬਰ ਆ, ਤੁਸੀਂ ਡਾਇਰੈਕਟ ਮਦਦ ਕਰ ਦਿਓ। ਜਿਹੜਾ ਸਾਹਮਣੇ ਮਰੀਜ਼ ਹੁੰਦਾ ਨਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਟ ਕੁਛ ਕੁ ਇੱਦਾਂ ਦੇ ਕੇਸ ਆ ਜਾਂਦੇ ਨੇ ਜਿਹੜੇ ਉਹ ਕਦੇ ਵੀ ਐਂ ਨਹੀਂ ਕਹਿੰਦੇ ਵੀ ਸਾਡੀ ਜ਼ਰੂਰਤ ਪੂਰੀ ਹੋ ਗਈ ਆ। ਉਹ ਜਿੰਨਾ ਪੈਸਾ ਆਈ ਜਾਂਦਾ ਉਹ ਆਈ ਜਾਣ ਦਿਓ। ਇੱਕ ਕੇਸ ਦੇ ਵਿੱਚ ਲਗਭਗ 60-70 ਹਜ਼ਾਰ ਰੁਪਏ ਦੀ ਲੋੜ ਸੀ, 2 ਲੱਖ ਰੁਪਏ ਇਕੱਠਾ ਹੋ ਗਿਆ ਸੀ। ਉਸ ਤੋਂ ਬਾਅਦ ਵੀ ਉਹ ਸਟਾਪ ਨਹੀਂ ਕਰ ਰਹੇ ਸੀ। ਇੱਕ ਕੇਸ ਉਹ ਕਹਿੰਦੇ ਵੀ ਹਾਂ ਬਿਲਕੁਲ ਜਾਂਦਾ ਰਿਹਾ।
ਅੱਛਾ, ਉਹ ਪੇਸ਼ੈਂਟ ਦੇ ਅਕਾਊਂਟ 'ਚ ਜਾਂਦਾ ਰਿਹਾ ਜੀ। ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਹੁਣ ਤੁਹਾਡੀ ਜ਼ਰੂਰਤ ਪੂਰੀ ਹੋ ਗਈ, ਹੁਣ ਤੁਸੀਂ ਕਿਉਂ? ਉਹ ਕਹਿੰਦੇ ਵੀ ਸਾਨੂੰ ਆ ਰਿਹਾ, ਤੁਹਾਨੂੰ ਕੀ ਦਿੱਕਤ ਹੈਗੀ। ਦੂਸਰਾ ਇੱਕ ਕੇਸ ਮੈਂ ਤੁਹਾਨੂੰ ਹੋਰ ਦੱਸਦਾ, ਉਹ ਸੋਸ਼ਲ ਮੀਡੀਆ ਰਾਹੀਂ ਮਸ਼ਹੂਰ ਹੋਇਆ ਸੀਗਾ, ਉਹ ਸਾਡੇ ਕੋਲ ਵੀ ਪਹੁੰਚ ਗਿਆ, ਸਾਨੂੰ ਕਹਿੰਦੇ ਮਦਦ ਕਰੋ।
ਹੂੰ
ਅਸੀਂ ਇਨ ਹਾਊਸ ਕਿਵੇਂ ਵੀ ਕਰਕੇ ਉਹ ਜਦੋਂ ਅਕਾਊਂਟ ਚੈੱਕ ਕਰਵਾਇਆ, ਉਹ ਕੇਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਖੋਪੜੀ ਲਹੀ ਹੋਈ ਸੀ ਬੱਚੇ ਦੀ, ਬਿਲਕੁਲ PGI ਦਾ ਕੇਸ ਸੀਗਾ।
ਹਾਂਜੀ।
ਉਹਨਾਂ ਲੋਕਾਂ ਨੇ 42 ਲੱਖ ਰੁਪਏ ਇਕੱਠਾ ਕਰ ਲਿਆ, 2-3 ਲੱਖ ਰੁਪਏ ਦਾ ਆਪਰੇਸ਼ਨ ਸੀ ਸਾਰਾ ਉਹ, 42 ਲੱਖ ਰੁਪਇਆ।
ਅੱਛਾ ਜੀ। ਠੀਕ ਹੈ।
ਉਹਨਾਂ ਨੂੰ ਕਿਸੇ ਨੇ ਕਿਹਾ ਵੀ ਤੁਸੀਂ ਇੰਨਾ ਪੈਸਾ ਇਕੱਠਾ ਕਰ ਲਿਆ, ਤੁਸੀਂ ਇਹਨੂੰ ਜਾਂ ਤਾਂ ਕਿਸੇ ਹੋਰ ਬੱਚੇ ਦੇ ਲਗਾਓ, ਕਿਸੇ ਨੂੰ ਡੋਨੇਟ ਕਰ ਦਿਓ ਅੱਗੇ। ਕਹਿੰਦੇ ਨਹੀਂ ਜੀ, ਤਾਂ ਸਾਡਾ, ਉਹ ਆਪਣੇ ਬੱਚੇ ਨੂੰ ਭੁੱਲ ਗਏ, ਉਹ 42 ਲੱਖ ਨੂੰ ਹੋ ਗਏ।
ਉਹ ਪੈਸੇ ਦਾ ਲਾਲਚ ਆ ਗਿਆ, ਪੈਸੇ ਦਾ ਆਪਾਂ ਕਹਿ ਦਈਏ ਜੀ।
ਪੈਸਾ ਮਤਲਬ ਕਿ ਦੇਖੋ, ਦਾਨ ਦਾ ਇੱਕ ਇੱਕ ਰੁਪਇਆ ਵੀ ਅਸੀਂ ਕਹਿੰਦੇ ਹਾਂ ਕੀਮਤੀ ਆ।
ਹਾਂ। ਹੂੰ।
ਸਾਡਾ ਅਸੂਲ ਇਹ ਆ, ਜੇ ਸਾਨੂੰ 10,000 ਰੁਪਇਆ ਚਾਹੀਦਾ ਤਾਂ ਅਸੀਂ ਪੋਸਟ ਪਾ ਲੈਂਦੇ ਹਾਂ ਕਿ 10,000 ਰੁਪਇਆ ਇਸ ਕੇਸ ਦੇ ਲਈ ਚਾਹੀਦਾ, ਤੇ ਜਿਵੇਂ ਹੀ ਉਹ 10,000 ਰੁਪਇਆ ਇਕੱਠਾ ਹੋ ਜਾਂਦਾ ਸਾਡੇ ਕੋਲ, ਅਸੀਂ ਨਾਲ ਦੀ ਨਾਲ ਦੂਸਰੀ ਪੋਸਟ ਪਾ ਦਿੰਦੇ ਹਾਂ ਜਾਂ ਉਸੇ ਪੋਸਟ ਨੂੰ ਅਪਡੇਟ ਕਰ ਦਿੰਦੇ ਹਾਂ ਕਿ ਸਾਡੀ ਜ਼ਰੂਰਤ ਹੈ ਜਿਹੜੀ ਉਹ ਪੂਰੀ ਹੋ ਗਈ ਆ, ਹੋਰ ਪੈਸਾ ਨਾ ਭੇਜਿਆ ਜਾਵੇ। ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਸੰਸਥਾ ਕੋਈ ਕਰਦੀ ਹੋਊਗੀ ਜਿਹੜੀ ਐਂ ਕਹਿੰਦੀ ਆ ਵੀ ਸਾਨੂੰ ਪੈਸਾ ਨਾ ਭੇਜੋ, ਸਾਡੇ ਪੈਸੇ ਪੂਰੇ ਹੋ ਗਏ।
ਬਿਲਕੁਲ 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 ਜੀ।
ਨਾਰਮਲੀ ਸਾਡੇ ਕੇਸ ਦੇ 5-10 ਮਿੰਟਾਂ 'ਚ, 15 ਮਿੰਟਾਂ 'ਚ ਪੂਰੇ ਹੋਏ ਨੇ, 15 ਮਿੰਟਾਂ ਬਾਅਦ ਮੈਸੇਜ ਅਪਡੇਟ ਹੋ ਜਾਂਦਾ ਕਿ ਹੋਰ ਨਾ ਭੇਜੋ। ਅਸੀਂ ਇਹ ਵੀ ਕਹਿੰਦੇ ਆ ਵੀ ਭੇਜਣ ਲੱਗੇ ਸਾਨੂੰ ਕਾਲ ਜ਼ਰੂਰ ਕਰੋ, ਤਾਂ ਜੋ ਅਸੀਂ ਤੁਹਾਨੂੰ ਅਪਡੇਟ ਕਰ ਦਈਏ ਕਿ ਰਹਿੰਦੇ ਨੇ ਜਾਂ ਪੂਰੇ ਹੋ ਗਏ। ਤੋ ਹਾਂਜੀ, ਇਹਦੇ ਵਿੱਚ ਇਹ ਵੀ ਹੁੰਦਾ ਸਮਟਾਈਮ 10 ਚਾਹੀਦਾ, 10 ਦੀ ਜਗ੍ਹਾ 12 ਵੀ ਆ ਜਾਂਦਾ, ਜਦੋਂ ਤੱਕ ਅਸੀਂ ਸਟਾਪ ਕਰਦੇ ਕਰਦੇ ਹਾਂ ਉਦੋਂ ਤੱਕ 2000 ਰੁਪਏ ਹੋਰ ਵੀ ਆ ਜਾਂਦਾ।
ਦੂਸਰੀ ਗੱਲ, ਹਾਂਜੀ, ਕਰੋ ਕਰੋ। ਹੋਰ ਆ ਜਾਂਦੇ ਵਿੱਚ ਆ ਜਾਂਦੇ,
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਅਸੀਂ ਉਹ 2000 ਰੁਪਇਆ ਨੈਕਸਟ ਮਰੀਜ਼ ਤੇ ਜ਼ਰੂਰ ਲਗਾਉਂਦੇ ਹਾਂ, ਮੈਂ ਕਿਹਾ ਮਰੀਜ਼ ਤੇ ਹੀ ਲਗਾਵਾਂਗੇ, ਕਿਸੇ ਹੋਰ ਪਾਸੇ ਨਹੀਂ।
ਨੈਕਸਟ ਤੇ ਚਲਾ ਜਾਏ। ਜਿਸ ਤਰ੍ਹਾਂ ਤੁਹਾਡੇ ਅਸੀਂ ਦੇਖਦੇ ਹਾਂ ਪ੍ਰੋਜੈਕਟ ਵੀ ਗਰੀਬ ਲੜਕੀਆਂ ਦੇ ਵਿਆਹ ਕਰਦੇ ਹੋ, ਠੀਕ ਹੈ ਨਾ ਜੀ।
ਜੀ।
ਆਪਾਂ ਆਮ ਦੇਖਦੇ ਹਾਂ ਕਿ ਜਦੋਂ ਕਿਸੇ ਗਰੀਬ ਵੀ ਵਧੀਆ ਉਸਦਾ ਸ਼ੋ ਵੀ ਆਪਣਾ ਪੂਰਾ ਤਾਮਝਾਮ ਕੀਤਾ ਜਾਂਦਾ ਹੈ। ਤੁਹਾਡਾ ਇੱਕ ਸਾਇਲੈਂਟ ਵੀ ਕੋਈ ਕਿਸੇ ਨੂੰ ਪਤਾ ਨਾ ਲੱਗੇ, ਉਹ ਕੀ ਕਾਰਨ ਹੈ ਜੀ?
ਦੇਖੋ, ਹਰ ਕਿਸੇ ਦੀ ਖਾਸ ਕਰਕੇ ਅਸੀਂ ਲੜਕੀਆਂ ਦਾ ਖਾਸ ਧਿਆਨ ਰੱਖਦੇ ਹਾਂ ਕਿ ਹਰ ਕਿਸੇ ਦੀ ਆਪਣੀ ਇੱਜ਼ਤ ਆ ਆਪਣੇ ਘਰ।
ਹੂੰ
ਜਿਹੜਾ ਸਾਡੇ ਕੋਲੇ ਕੋਈ ਆਉਂਦਾ ਗਾ ਆਪਣੀ ਧੀ ਦਾ ਵਿਆਹ ਕਰਨ ਵਾਸਤੇ, ਉਹ ਮਜਬੂਰ ਹੀ ਆਉਂਦਾ, ਕੋਈ ਮਤਲਬ ਕਿ ਉਹਦੀ ਮਜਬੂਰੀ ਹੀ ਸਮਝ ਲਓ, ਕੋਈ ਨਹੀਂ ਚਾਹੁੰਦਾ।
ਮਜਬੂਰੀ ਕਾਰਨ ਹੀ ਆਉਂਦਾ ਇਹ ਸ਼ੌਂਕ।
ਹਾਂ ਹਾਂ ਬਿਲਕੁਲ, ਕਿ ਮੈਂ ਆਪਣੀ ਕੁੜੀ ਨੂੰ ਕੰਨਿਆਦਾਨ ਵੀ ਨਹੀਂ ਕਰ ਸਕਿਆ।
ਹੂੰ
ਅਤੇ ਆਪਾਂ ਕੋਈ ਜ਼ਿਆਦਾ ਨਹੀਂ ਕਰਦੇ, ਥੋੜ੍ਹਾ ਬਹੁਤ ਸਮਾਨ ਹੀ ਦਿੰਦੇ ਹਾਂ, ਕੋਈ 25-30 ਹਜ਼ਾਰ ਰੁਪਏ ਦਾ ਸਮਾਨ ਜਾਂ ਰਾਸ਼ਨ ਜਾਂ ਕੋਈ ਹੋਰ, ਮਤਲਬ ਕਿ ਇੰਨਾ ਕੁ ਖਰਚਾ ਇੱਕ ਆਮ ਵਿਆਹ ਦੇ ਉੱਤੇ ਆਉਂਦਾ ਗਾ। ਅਤੇ ਅਸੀਂ ਚਾਹੁੰਦੇ ਹਾਂ ਵੀ ਉਹ ਗੁਪਤ ਰਹੇ, ਤਾਂ ਜੋ ਧੀ ਦੀ ਅਤੇ ਉਹਦੇ ਪਿਓ ਦੀ ਪੱਗ ਦੀ ਜਿਹੜੀ ਇੱਜ਼ਤ ਆ ਉਹ ਬਣੀ ਰਹੇ, ਸਹੁਰੇ ਘਰ ਪਰਿਵਾਰ ਜਾ ਕੇ ਉਹ ਬਰਕਰਾਰ ਰਹਿਣੀ ਚਾਹੀਦੀ ਆ।
ਉਹ ਬਣੀ ਰਹੇ। ਨਹੀਂ ਨਹੀਂ, ਬਹੁਤ ਵਧੀਆ ਤੁਹਾਡਾ ਇਹ ਅਸੀਂ ਦੇਖਿਆ ਵੀ ਦੇਖਦੇ ਆ ਵੀ ਸ਼ਾਂਤ ਵੀ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਹੁੰਦਾ ਕਿ ਅਗਲੇ ਦਾ।
ਹਾਂ ਬਿਲਕੁਲ ਜੀ, ਅਸੀਂ ਦੱਸ ਵੀ ਦਿੰਦੇ ਹਾਂ ਜੇ ਕੋਈ ਚਾਹੇ, ਜੇ ਕੋਈ ਦੇਣ ਵਾਲਾ ਕਹਿੰਦਾ ਵੀ ਮੈਂ ਤਾਂ ਜਾ ਕੇ ਦੇਣਾ ਚਾਹੁੰਦਾ ਉੱਥੇ, ਜਾਂ ਮੈਨੂੰ ਦੱਸੋ ਪਰਿਵਾਰ ਕੋਲ ਨਾ, ਅਸੀਂ ਉਹਨੂੰ ਦੱਸ ਵੀ ਦਿੰਦੇ ਹਾਂ, ਸਾਨੂੰ ਕੁਛ ਦਿੱਕਤ ਨਹੀਂ ਆ।
ਹਾਂ,
ਇਵਨ ਕਿ ਅਸੀਂ ਪਰਿਵਾਰ ਤੋਂ ਵੀ ਸਹਿਮਤੀ ਲੈਂਦੇ ਹਾਂ, ਜੇ ਸਾਥੋਂ ਕੋਈ ਪੁੱਛੇ ਤਾਂ ਅਸੀਂ ਦੱਸਾਂਗੇ, ਬਟ ਅਸੀਂ ਚਾਹੁੰਦੇ ਹਾਂ ਵੀ ਬਾਹਲਾ ਖਿਲਾਰਾ ਨਾ ਪਵੇ, ਵੀ ਜਿੰਨਾ ਗੁਪਤ ਰਹਿ ਜਾਏ ਉਨਾ ਹੀ ਜ਼ਿਆਦਾ ਚੰਗਾ।
ਤੁਹਾਡਾ ਨੇਕੀ ਦਾ ਮੇਨ ਮੋਟਿਵ ਕੀ ਹੈ? ਜਿਵੇਂ ਆਪਾਂ ਦੇਖਦਾ ਤੁਸੀਂ ਬਲੱਡ ਕੈਂਪ ਬਹੁਤ ਜ਼ਿਆਦਾ ਲਗਾਉਂਦੇ ਹੋ, ਤੁਹਾਨੂੰ ਉਹ 'ਚ ਅਵਾਰਡ ਵੀ ਮਿਲ ਚੁੱਕੇ ਨੇ ਮੇਰੇ ਖਿਆਲ ਲਗਾਤਾਰ ਤੁਹਾਨੂੰ ਚਾਰ, ਹਾਂ
ਜੀ ਜੀ, ਸਾਨੂੰ 4 ਸਾਲ ਬਲੱਡ ਡੋਨੇਸ਼ਨ 'ਚ, 1 ਸਾਲ ਸਾਨੂੰ ਦਿਵਿਆਂਗ ਦੇ ਵਿੱਚ 5 ਅਵਾਰਡ ਮਿਲੇ ਨੇ ਜੀ।
ਵੀ ਲਗਾਤਾਰ ਮਿਲੇ ਨੇ। ਇਹ ਤੁਹਾਡੇ ਮਨ 'ਚ ਕਿਉਂ ਆਉਂਦਾ ਵੀ ਆਪਾਂ ਬਲੱਡ ਦੇ ਹੀ ਜ਼ਿਆਦਾ ਕੈਂਪ ਲਗਾਉਣੇ ਨੇ, ਹੋਰ ਵੀ ਬਹੁਤ?
ਨਹੀਂ ਦੇਖੋ, ਅਸੀਂ ਅਵਾਰਡ ਵਾਸਤੇ ਨਹੀਂ ਕੰਮ ਕਰ ਰਹੇ ਫਸਟ ਆਫ ਆਲ।
ਹੂੰ
ਦੂਸਰਾ ਇਹ ਹੈਗਾ ਕਿ ਅਸੀਂ ਇੱਕ ਕੰਮ ਕੰਸੈਪਟ 'ਤੇ ਜ਼ਰੂਰ ਲੱਗੇ ਹੋਏ ਹਾਂ ਕਿ ਮਾਨਸਾ ਡਿਸਟ੍ਰਿਕਟ ਦੇ ਵਿੱਚ ਅਸੀਂ ਉਹਨੂੰ ਵਿਦਆਊਟ ਰਿਪਲੇਸਮੈਂਟ ਬਲੱਡ ਬੈਂਕ ਬਣਾਉਣ ਦਾ ਟੀਚਾ ਸਾਡਾ। ਅੱਜ ਤੋਂ 5-6 ਸਾਲ ਪਹਿਲਾਂ ਉੱਥੇ ਜਦੋਂ ਕੋਈ ਜਾਂਦਾ ਸੀਗਾ ਤਾਂ ਉਹਤੋਂ ਰਿਪਲੇਸਮੈਂਟ ਮੰਗੀ ਜਾਂਦੀ ਸੀ। ਤੁਸੀਂ ਅੱਜ ਜਾਓਗੇ, ਤੁਹਾਨੂੰ ਫਸਟ ਯੂਨਿਟ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਸੰਸਥਾ ਦੇ ਫੋਨ ਤੋਂ, ਬਿਲਕੁਲ ਵਿਦਆਊਟ ਰਿਪਲੇਸਮੈਂਟ ਦਿੱਤੀ ਜਾਊਗੀ। ਕੋਈ ਤੁਹਾਡੇ ਤੋਂ ਰਿਪਲੇਸਮੈਂਟ, ਜਦੋਂ ਤੁਸੀਂ ਦੂਜਾ ਯੂਨਿਟ ਮੰਗੋਗੇ ਤਾਂ ਕਹਿਣਗੇ ਕਿ ਬੰਦਾ ਲਿਆਓ। ਉਹਦਾ ਕਾਰਨ ਕੀ ਆ, ਅਸੀਂ ਇਸ ਟਾਈਮ 50% ਜਿਹੜੀ ਡੋਨੇਸ਼ਨ ਆ ਗਈ ਬਲੱਡ ਬੈਂਕ ਮਾਨਸਾ ਸਰਕਾਰੀ ਦੀ, ਉਹ ਨੇਕੀ ਫਾਊਂਡੇਸ਼ਨ ਕਰਵਾ ਰਹੀ ਹੈਗੀ।
ਹੂੰ ਦੂਸਰੀ ਗੱਲ ਹੋਰ ਹੈ, ਦੇਖੋ ਤੁਸੀਂ ਸਰਕਾਰੀ ਜੋਬ ਕਰਦੇ ਹੋ, ਤੁਸੀਂ Budhlada ਬਹੁਤ ਘੱਟ ਰਹਿੰਦੇ ਹੋ, ਅਸੀਂ ਤੁਹਾਨੂੰ ਬਹੁਤ ਘੱਟ ਦੇਖਦੇ ਹਾਂ, ਫਿਰ ਵੀ ਤੁਹਾਡੀ ਟੀਮ ਜਿਹੜੀ ਹੈ ਵੀ ਇਹ ਤਨ ਮਨ ਧਨ ਦੇ ਨਾਲ ਆਪਣਾ ਨੇਕੀ ਦੇ ਵਿੱਚ ਆਪਾਂ ਅਸੀਂ ਦੇਖਿਆ ਬਹੁਤ ਬੰਦੇ ਐਸੇ ਨੇ ਜੇ ਪੂਰਾ ਤਨ ਮਨ ਧਨ ਲਾਇਆ ਹੋਇਆ ਉਹਦੇ, ਉਹ ਕੀ ਸਿਸਟਮ ਕਿਵੇਂ ਮੈਨੇਜ ਹੁੰਦਾ?
ਜੀ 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 ਜੀ।
ਉਹ ਤੁਸੀਂ ਤਾਂ ਉਰੇ ਹੈ ਨਹੀਂ ਜੋ, ਕਿਉਂਕਿ ਕਰਤਾ ਧਰਤਾ ਸਭ ਤੁਸੀਂ ਹੋ।
ਅਸਲ ਦੇ ਵਿੱਚ ਨਾ ਸਾਰੇ ਮਨਦੀਪ ਨੇ, ਮੈਂ ਇਹ ਮੰਨਦਾ ਗਾ। ਨੇਕੀ ਦਾ ਇੱਕ ਛੋਟੇ ਤੋਂ ਛੋਟੇ ਬੱਚੇ ਤੋਂ ਲੈ ਕੇ ਜਿਹੜਾ ਵੀ ਉੱਥੇ ਕੰਮ ਕਰ ਰਿਹਾ, ਸਾਡੇ ਕੋਲੇ ਬਹੁਤ ਸਾਰੇ ਨਵੇਂ ਨਵੇਂ ਯੰਗ ਨੂੰ ਅਸੀਂ ਬਹੁਤ ਜੋੜਦੇ ਹਾਂਗੇ। ਸਾਡੇ ਤੁਸੀਂ ਦੇਖਿਆ ਉਹ ਸਾਡੀ ਟੀਮ ਦੇ ਵਿੱਚ ਜ਼ਿਆਦਾਤਰ ਯੰਗ ਲੋਕ ਆ, ਮਤਲਬ ਕਿ ਬਜ਼ੁਰਗ ਘੱਟ ਨੇ, ਛੋਟੇ ਬੱਚੇ, ਕਿਉਂਕਿ ਜੇ ਆਪਾਂ ਹੁਣੇ ਤੋਂ ਬੱਚਿਆਂ ਨੂੰ ਇਸ ਪਾਸੇ ਜੋੜਾਂਗੇ ਤਾਂ ਉਹ ਉਹਨਾਂ ਦਾ ਅੱਗੇ ਜਾ ਕੇ ਉਹ ਬਹੁਤ ਕੁਝ ਕਰ ਸਕਦੇ ਨੇ।
ਕਿਉਂਕਿ ਅਸੀਂ ਦੇਖਿਆ ਨਾ ਜੀ, ਦੇਖੋ ਤੁਹਾਡੇ ਚ ਸਰਕਾਰੀ ਮੁਲਾਜ਼ਮ ਵੀ ਨੇ, ਚਲੋ ਸਰਕਾਰੀ ਮੁਲਾਜ਼ਮ ਫਿਰ ਵੀ ਟਾਈਮ ਕੱਢ ਲੈਂਦਾ ਵਿੱਚ ਦੀ ਵਿੱਚ ਦੀ, ਲੇਕਿਨ ਵਿੱਚ ਕੁਝ ਬਿਜ਼ਨਸਮੈਨ ਵੀ ਨੇ, ਬਿਜ਼ਨਸਮੈਨ ਨੂੰ ਟਾਈਮ ਕੱਢਣਾ ਬਹੁਤ ਔਖਾ ਹੁੰਦਾ, ਪਰ ਜਦੋਂ ਉਹ ਨੇਕੀ ਦਾ ਆਪਦੇ ਕੰਮ ਤੇ ਆਇਆ ਹੁੰਦਾ, ਉਹ ਆਪਣਾ ਬਿਜ਼ਨਸ ਵੀ ਭੁੱਲਿਆ ਹੁੰਦਾ।
ਜੀ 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 ਜੀ, ਹਾਂਜੀ। ਦੇਖੋ, ਬਹੁਤ ਸਾਰੇ ਸਾਡੇ ਮੈਂਬਰਸ ਨੇ, ਮੈਂ ਇੱਕ ਇਕੱਲੇ ਇਕੱਲੇ ਦਾ ਨਾਂ ਲੈਣਾ ਔਖਾ ਹੋ ਜਾਊ ਮੈਨੂੰ, ਜਿਹੜੇ ਆਪਣਾ ਕੰਮ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ ਵੀ ਨੇਕੀ ਦੇ ਕੰਮਾਂ 'ਚ ਆਉਂਦੇ ਨੇ, ਛੁੱਟੀ ਲੈ ਕੇ ਵੀ ਆਉਂਦੇ ਨੇਗੇ, ਅਤੇ ਇਹ ਉਹਨਾਂ ਦੀ ਡੈਡੀਕੇਸ਼ਨ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੇ ਵਿੱਚ ਅਸੀਂ ਕੋਈ ਅਹੁਦਾ ਨਹੀਂ ਰੱਖਿਆ ਹੋਇਆ, ਸਾਡੇ 'ਚ ਕੋਈ ਪ੍ਰਧਾਨ, ਸੈਕਟਰੀ, ਖਜ਼ਾਨਚੀ ਕੁਛ ਨਹੀਂ ਹੈਗਾ। ਇੱਥੇ ਸਾਰੇ ਮਤਲਬ ਕਿ ਇੱਕ ਟੀਮ ਦੇ ਤੌਰ 'ਤੇ ਅਸੀਂ ਕੰਮ ਕਰਦੇ ਹਾਂ।
ਟੀਮ ਬਣ ਕੇ ਹੀ ਕੰਮ ਕਰ ਰਿਹਾ ਵਾ, ਜੋ ਬੰਦਾ ਕੰਮ ਕਰ ਰਿਹਾ ਉਹੀ ਪ੍ਰਧਾਨ ਹੈ ਬਸ।
ਬਿਲਕੁਲ ਸਾਡੇ 'ਚ ਨਾ ਜਦੋਂ ਤੁਸੀਂ ਦੇਖੋਗੇ, ਕਈ ਵਾਰ ਤੁਸੀਂ ਫੰਕਸ਼ਨਾਂ 'ਚ ਦੇਖਿਆ ਵੀ ਹੋਣਾਗਾ, ਜਦੋਂ ਫੋਟੋ ਖਿਚਾਉਣ ਦੀ ਵਾਰੀ ਆਉਂਦੀ ਆ, ਉਹ ਇੱਕ ਦੂਜੇ ਨੂੰ ਧੱਕਾ ਦਿੰਦੇ ਨੇ ਵੀ ਤੂੰ ਮੂਹਰੇ ਹੋ ਜਾ, ਮੈਂ ਪਿੱਛੇ ਖੜ੍ਹਾ ਗਾ, ਕੋਈ ਹਾਂ।
ਹਾਂਜੀ ਹਾਂਜੀ, ਦੇਖਦੇ ਹਾਂ ਆਪਾਂ ਇਹ ਚੀਜ਼ਾਂ ਸਾਰਾ ਕੁਝ।
ਤਾਂ ਇਹੀ ਇੱਕ ਮਤਲਬ ਕਿ ਜਿਹੜੀ ਹੈਗੀ ਆ ਇੱਕ ਪਰਿਵਾਰ ਵਾਲੀ ਜਿਹੜੀ ਭਾਵਨਾ ਗੀ, ਇੱਕ ਡੈਡੀਕੇਸ਼ਨ ਹੈਗੀ, ਇੱਥੋਂ ਹੀ ਸਮਰਪਿਤ ਭਾਵਨਾ ਵੀ ਕਿਸੇ ਨੂੰ ਕੋਈ ਮਤਲਬ ਹੀ ਨਹੀਂ ਹੈਗਾ ਕਿਸ ਦੀ ਫੋਟੋ ਅੱਗੇ ਆ ਤੇ ਕਿਸ ਦੀ ਪਿੱਛੇ ਆ, ਕਿਸ ਦਾ ਨਾਮ ਆਇਆ। ਤੁਸੀਂ ਦੇਖਿਆ ਹੋਣਾ, ਤੁਸੀਂ ਤਾਂ ਪੱਤਰਕਾਰੀ ਵੀ ਕਰਦੇ ਹੋ, ਤੁਸੀਂ ਸਾਡੀ ਖਬਰ ਦੇ ਵਿੱਚ ਕਦੇ ਕਿਸੇ ਦਾ ਨਾਮ ਨਹੀਂ ਦੇਖਿਆ ਹੋਣਾ। ਕੋਈ ਵੀ ਪ੍ਰੈਸ ਨੋਟ ਤੁਸੀਂ ਚੱਕ ਕੇ ਦੇਖ ਲਿਓ, ਤੁਸੀਂ ਨਾ ਇਹ ਕਿਹਾ ਦੇਖਿਆ ਹੋਣਾ ਕਿ ਮਨਦੀਪ ਸ਼ਰਮਾ ਨੇ ਕਿਹਾ, ਨਾ ਪ੍ਰਿੰਸ ਰਹੇਜਾ ਨੇ ਕਿਹਾ, ਜਾਂ ਮਨੂ ਢੀਂਗਰਾ ਨੇ, ਦਿਨੇਸ਼ ਰਿਸ਼ੀ, ਕਿਸੇ ਦਾ ਨਾਮ ਨਹੀਂ ਹੈ ਉਹਦੇ ਵਿੱਚ ਆਊਗਾ ਨੇਕੀ ਟੀਮ ਨੇ ਇਹ ਕਿਹਾ, ਜਾਂ ਕੋਈ ਥਰਡ ਪਰਸਨ ਦਾ ਨਾਮ ਪਾਇਆ ਹੋਊਗਾ ਜਿਹੜਾ ਕੋਈ ਸਾਡੀ ਟੀਮ 'ਚ ਨਹੀਂ ਹੈਗਾ।
ਦੇਖਦੇ ਹਾਂ, ਹਾਂਜੀ ਹਾਂ। ਨੇਕੀ ਟੀਮ ਦੇ ਨਾਲ ਹੈ। ਠੀਕ ਹੈ।
ਇਹਦਾ ਕਾਰਨ ਹੀ ਇਹ ਆ, ਅਸੀਂ ਇਹ ਖਬਰਾਂ ਤੋਂ, ਫੋਟੋਆਂ ਤੋਂ, ਇਸ ਕਲਚਰ ਤੋਂ ਬਹੁਤ ਦੂਰ ਨਿਕਲ ਚੁੱਕੇ ਹਾਂ। ਮਤਲਬ ਕਿ ਸਾਨੂੰ ਇਹ ਮਹਿਸੂਸ ਹੀ ਨਹੀਂ ਹੁੰਦਾ ਇਸ ਵਕਤ ਕਿ ਕੌਣ ਅੱਗੇ ਤੇ ਕੌਣ ਪਿੱਛੇ।
ਜਿਸ ਤਰ੍ਹਾਂ ਹੁਣ ਫਲੱਡ ਆਏ ਸੀ, ਅਸੀਂ ਦੇਖਿਆ ਬੜੀ ਆਪਣੇ ਕਿਸ਼ਤੀਆਂ ਤੱਕ ਆਈਆਂ, ਉਹ ਮੈਨੇਜਮੈਂਟ ਤੁਸੀਂ ਕਿਸ ਤਰ੍ਹਾਂ ਕਰੀ, ਕਿਵੇਂ ਪਹੁੰਚੇ ਤੁਸੀਂ ਉਹਨਾਂ ਤੱਕ?
ਜੀ ਜੀ ਜੀ। ਦੇਖੋ ਸਰ, ਸਾਡੀ ਨਾ ਟੀਮ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਹੈਗਾ ਗਾ। ਸਾਡੇ 'ਚ ਇੱਕ ਵੈਲਡਰ ਵੀ ਹੈਗਾ, ਸਾਡੇ 'ਚ ਇੱਕ ਮਿਠਾਈ ਵਾਲਾ ਵੀ ਹੈਗਾ, ਢਾਬੇ ਵਾਲਾ ਵੀ ਹੈਗਾ, ਟੀਚਰ ਵੀ ਹੈਗਾ। ਹਰ ਪ੍ਰੋਫੈਸ਼ਨ ਦਾ ਸਾਡੇ ਟੀਮ ਦੇ ਵਿੱਚ ਇੱਕ ਬੰਦਾ ਹੈਗਾ। ਡਾਕਟਰਸ ਵੀ ਹੈਗੇ ਆ ਅਤੇ ਲਾਇਰਸ ਵੀ ਹੈਗੇ ਆ। ਤਾਂ ਅਸੀਂ ਇਹ ਚੀਜ਼ਾਂ ਨੂੰ, ਕੋਈ ਵੀ ਸਾਡਾ ਪ੍ਰੋਜੈਕਟ ਆਉਂਦਾ ਗਾ ਤਾਂ ਅਸੀਂ ਦੇਖਦੇ ਹਾਂ ਵੀ ਆਪਾਂ ਆਪਣੀ ਟੀਮ ਦੇ ਵਿੱਚ ਕਿੱਦਾਂ, ਸਾਡੇ ਆਪਣੇ ਮੈਂਬਰ ਨੇ ਹੀ ਉਹ ਇੱਕ ਕਿਸ਼ਤੀ ਤਿਆਰ ਕੀਤੀ ਸੀਗੀ।
ਅੱਛਾ ਜੀ।
ਅਸੀਂ ਹਾਲਾਂਕਿ ਉਹਦਾ ਇੰਜਨ ਵਗੈਰਾ ਮੈਂ ਸੂਰਤ ਤੋਂ ਮੰਗਵਾਇਆ ਸੀਗਾ, ਉਹ ਚਲੋ ਮੈਂ ਆਪਣੇ ਜਿਹੜੇ ਮੇਰੇ ਆਪਣੇ ਡਿਫੈਂਸ ਲਿੰਕਸ ਸੀ, ਮੈਂ ਉਹਨਾਂ ਨੂੰ ਵੀ ਯੂਜ਼ ਕੀਤਾ ਉਹਦੇ ਵਿੱਚ ਕਿਵੇਂ ਨਾ ਕਿਵੇਂ ਕਰਕੇ ਇਨ ਹਾਊਸ ਉਹਨੂੰ ਮੰਗਵਾ ਲਿਆ। ਅਤੇ ਇੱਥੇ ਸਾਡੀ ਟੀਮ ਬਹੁਤ ਐਕਟਿਵਲੀ ਕੰਮ ਕਰ ਰਹੀ ਆ, ਚਾਹੇ ਉਹ ਕਿਸੇ ਦੁਕਾਨ 'ਤੇ ਬੈਠੀ ਆ, ਬਟ ਉਹ ਉੱਥੇ ਬੈਠ ਕੇ ਸਾਰਾ ਹਿਸਾਬ ਕਿਤਾਬ ਕਰ ਰਹੀ ਆ। ਕੋਈ ਬੰਦਾ ਆਪਣਾ ਕਿਸੇ ਜੋਬ 'ਤੇ ਆ, ਉਹ 2:30 ਵਜੇ ਤੋਂ ਬਾਅਦ ਆ ਕੇ, 3 ਵਜੇ ਤੋਂ ਬਾਅਦ ਆ ਕੇ ਕੰਮ ਕਰ ਰਿਹਾ ਹੈਗਾ, ਕੋਈ ਰਾਤ ਨੂੰ ਆ ਕੇ ਕੰਮ ਕਰ ਰਿਹਾ।
ਜਦੋਂ ਵੀ ਕਿਸੇ ਨੂੰ ਟਾਈਮ ਮਿਲਦਾ ਅਗਲਾ ਆਪਣੀ ਆਪਣੀ ਸੇਵਾ ਕਰਦਾ ਹੈ।
ਹਰ ਬੰਦਾ ਜੋ ਜਿਸ ਨੂੰ ਜਿਵੇਂ ਸੇਵਾ ਮਿਲ ਰਹੀ ਆ। ਸਾਡੀ ਹੈਲਪਲਾਈਨ ਦੋ ਹੈਲਪਲਾਈਨਸ ਚੱਲਦੀਆਂ ਨੇ। ਤੁਸੀਂ ਯਕੀਨ ਮੰਨੋ ਕਿ ਬਿਜਲੀ ਬੋਰਡ ਦੇ SDO ਸਾਹਿਬ ਨੇ, ਭੱਠਲ ਸਾਹਿਬ, ਅਤੇ SDO ਕੋਲ ਕਿੰਨਾ ਵਰਕ ਹੁੰਦਾ ਗਾ, ਇੱਕ ਹੈਲਪਲਾਈਨ ਉਹ ਮੈਨੇਜ ਕਰ ਰਹੇ ਨੇ, ਹਰ ਕਾਲ ਨੂੰ ਅਟੈਂਡ ਕਰਦੇ ਨੇ।
ਹਾਂਜੀ।
ਸਾਡੇ ਕੋਮਲ ਜੀ ਨੇਗੇ, ਉਹ ਇੱਕ ਹੈਲਪਲਾਈਨ ਨੂੰ 24 ਘੰਟੇ, ਤੁਸੀਂ ਅੱਧੀ ਰਾਤ ਨੂੰ ਵੀ ਕਾਲ ਕਰ ਲਓਗੇ, ਤੁਹਾਡੀ ਕਾਲ ਅਟੈਂਡ ਹੋਊਗੀ।
ਹੋਰ ਤੁਹਾਡੇ ਕਿਹੜੇ ਪ੍ਰੋਜੈਕਟ, ਜਿਵੇਂ ਅਸੀਂ ਤੁਹਾਨੂੰ ਦੇਖਦੇ ਹਾਂ ਕਿ ਤੁਸੀਂ ਇੱਕ ਬੂਟੇ ਵੰਡਣ ਦਾ ਪ੍ਰੋਗਰਾਮ ਕਰਦੇ ਹੋ, ਉਹ ਪ੍ਰੋਜੈਕਟ ਕਿਸ ਤਰ੍ਹਾਂ ਚਲਾਉਂਦੇ ਹੋ ਤੁਸੀਂ, ਕਿਵੇਂ?
ਜੀ। ਉਹ ਸਾਡਾ ਨਾ ਅਸੀਂ ਹਰ ਸਾਲ ਵਣ ਮੇਲਾ ਲਗਾਉਂਦੇ ਹਾਂ, ਉਹਦੇ ਵਿੱਚ ਅਸੀਂ ਵੱਖ-ਵੱਖ ਪੌਦਿਆਂ ਬਾਰੇ ਜਾਣਕਾਰੀ ਤੋਂ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲਗਾਉਂਦੇ ਹਾਂ, ਤਾਂ ਜੋ ਲੋਕ ਇਸ ਚੀਜ਼ ਦੇ ਵੱਲ ਕਲਚਰ ਦੇ ਨਾਲ ਜੁੜਨ, ਪੌਦੇ ਵੱਧ ਤੋਂ ਵੱਧ ਲਗਾਉਣ। ਇਸ ਵਾਰ ਵੀ ਅਸੀਂ ਕੀਤਾ ਸੀ 26,000 25,000 ਪੌਦੇ ਦਾ ਅਸੀਂ ਜਿਹੜਾ ਹੈਗਾ ਟੀਚਾ ਲੈ ਕੇ ਚੱਲੇ ਸੀ ਤੇ ਅਸੀਂ ਪੂਰਾ ਵੀ ਕੀਤਾ। ਹੁਣ ਅਸੀਂ ਹੋਰ ਇਸ ਦਾ ਟੀਚਾ, ਅਸੀਂ ਇੱਕ ਆਪਣੀ ਨਰਸਰੀ ਬਣਾਈ ਹੋਈ ਹੈ, ਉਹ 5000 ਪੌਦਿਆਂ ਤੋਂ ਸ਼ੁਰੂ ਕੀਤੀ ਸੀ। ਇਸ ਵਾਰ ਤੁਸੀਂ ਦੇਖੋਗੇ ਤਾਂ ਅਸੀਂ ਉਹਨੂੰ ਵਧਾ ਕੇ ਅਸੀਂ 50,000 ਪੌਦੇ ਦਾ ਜਿਹੜਾ ਹੈਗਾ ਉਹ ਟੀਚਾ ਪੂਰਾ ਕਰ ਰਹੇ ਹੈਗੇ।
ਤੁਹਾਡਾ ਨੇਕੀ ਦਾ ਆਸ਼ਰਮ ਬਣ ਰਿਹਾ ਹੈ, ਉਹ ਆਸ਼ਰਮ ਕਿਸ ਤਰ੍ਹਾਂ ਪਹੁੰਚੇ ਤੁਸੀਂ?
ਜੀ।
ਜਾਂ ਉਹਨਾਂ ਦਾ ਕੰਮ ਵੀ ਚੱਲ ਰਿਹਾ ਹੈ, ਲੋਕ ਚੰਦਾ ਵੀ ਦਾਨ ਵੀ ਦੇ ਰਹੇ ਨੇ।
ਜੀ ਜੀ
ਉੱਥੇ ਅਸੀਂ ਦੇਖਦੇ ਹਾਂ, ਤੁਹਾਡੀ ਵੀਡੀਓ ਦੇਖਦੇ ਰਹਿੰਦੇ ਹਾਂ ਵੀ ਕੋਈ ਜ਼ਰੂਰਤਮੰਦ ਵੀ ਆ ਕੇ ਰਹਿ ਰਹੇ ਨੇ।
ਜੀ ਜੀ
ਇੱਕ ਕਾਫੀ ਵੀਡੀਓ ਵਾਇਰਲ ਹੋ ਰਹੀ ਸੀ, ਇੱਕ ਬਜ਼ੁਰਗ ਨੂੰ ਲੈ ਕੇ ਆਏ ਸੀਗੇ।
ਹਾਂਜੀ।
ਉਹ ਕਿਸ ਤਰ੍ਹਾਂ ਕੰਮ ਕਰ ਰਿਹਾ ਤੁਹਾਡੀ ਸੰਸਥਾ?
ਦੇਖੋ, ਸਾਡਾ ਨਾ ਅਸਲ ਦੇ ਵਿੱਚ ਅਸੀਂ ਕਦੇ ਨਹੀਂ ਚਾਹੁੰਦੇ ਕਿ ਇੱਦਾਂ ਦੇ ਆਸ਼ਰਮ ਹੋਣ, ਬਟ ਇੱਕ ਸਮਾਜ ਦੀ ਮਜਬੂਰੀ ਬਣ ਜਾਂਦੀ ਹੈ ਕਿ ਆਸ਼ਰਮ ਜਿਹੜੇ ਬੇਸਹਾਰਾ ਲੋਕ ਨੇ ਉਹ ਜਾਣ ਤਾਂ ਜਾਣ ਕਿੱਥੇ, ਅਤੇ ਤਾਂ ਕਰਕੇ ਅਸੀਂ ਇਹ ਚੀਜ਼ ਲੈ ਕੇ ਆਏ ਸੀਗੇ। ਚਲੋ ਸਾਨੂੰ ਸ਼ਹਿਰ ਨੇ ਵੀ ਬਹੁਤ ਵਧੀਆ ਇਹਦਾ ਜਿਹੜਾ ਰਿਸਪੌਂਸ ਦਿੱਤਾ। ਸਾਨੂੰ ਸਾਰੀ ਜ਼ਮੀਨ ਆ ਜਿਹੜੀ ਉਹ ਸ਼ਹਿਰ ਨੇ ਹੀ ਦਾਨ ਕੀਤੀ ਹੈ, ਜਿਹਦੇ ਵਿੱਚੋਂ ਅੱਧੀ ਜ਼ਮੀਨ ਸਾਨੂੰ ਡਾਕਟਰ ਕਪਿਲਾਸ਼ ਗਰਗ ਜੀ ਨੇ ਆਪਣੇ ਫਾਦਰ ਸਾਹਿਬ ਦੀ, ਡਾਕਟਰ ਕ੍ਰਿਸ਼ਨ ਚੰਦ ਗਰਗ ਜੀ ਦੀ ਯਾਦ ਦੇ ਵਿੱਚ ਦਾਨ ਕੀਤੀ, ਅਤੇ ਜਿਹੜਾ ਉਹਦੀ ਬਿਲਡਿੰਗ ਬਣ ਰਹੀ ਆ ਉਹ ਵੀ ਲੋਕਾਂ ਦੁਆਰਾ ਦਾਨ ਨਾਲ ਹੀ ਬਣ ਰਹੀ ਹੈ। ਤਕਰੀਬਨ ਅਸੀਂ ਮੈਨੂੰ ਲੱਗਦਾ ਵੀ ਆਹ ਦਸੰਬਰ ਜਿਹੜੀ ਹੈਗੀ ਆਉਣ ਵਾਲੀ, ਇਹ ਪੂਰੀ ਬਿਲਡਿੰਗ ਕੰਪਲੀਟ ਕਰ ਲਾਂਗੇ, ਬਿਲਕੁਲ ਲਾਸਟ 'ਤੇ ਆ ਗਏ। ਪਰ ਸਾਡੇ ਕੋਲ ਹੁਣ ਵਿੱਚ ਦੀ ਕੇਸਸ ਆਏ ਨੇ, ਆਸ਼ਰਮ ਸ਼ੁਰੂ ਹੋਣ ਤੋਂ ਪਹਿਲਾਂ ਵੀ ਸਾਡੇ ਕੋਲ 4 ਬਜ਼ੁਰਗ ਉੱਥੇ ਰਹਿ ਰਹੇ ਨੇ, ਪਰ ਅਸੀਂ ਜਵਾਬ ਨਹੀਂ ਦਿੰਦੇ ਵੀ ਜਿਹੜਾ ਕੋਈ ਆ ਰਿਹਾ ਕੋਈ ਗੱਲ ਨਹੀਂ, ਜਿਵੇਂ ਸਾਥੋਂ ਜਿਹੋ ਜਿਹੀ ਸੇਵਾ ਹੋਊਗੀ ਅਸੀਂ ਉਹ ਕਰਾਂਗੇ।
ਹਾਂਜੀ। ਇੱਕ ਗੱਲ ਹੋਰ ਸੀ, ਜਿਵੇਂ ਤੁਸੀਂ ਕੋਈ ਆਪਣੇ ਹੁਣ ਕੰਮ ਕਰ ਰਹੇ ਹੋ, ਜੋ ਨੇਕੀ ਦੇ ਕੰਮ ਕਰ ਰਹੇ ਹੋ, ਮਦਦ ਕਰਨੀ ਕਿਸੇ ਦੀ, ਇਹ ਤੁਸੀਂ ਆਪਣੇ ਸ਼ਹਿਰ ਤੱਕ ਹੀ ਸੀਮਤ ਹੋ ਕਿ ਸ਼ਹਿਰ ਤੋਂ ਬਾਹਰ ਜਿਵੇਂ ਪਿੰਡਾਂ 'ਚ ਜਾਂ ਉੱਥੇ ਤੱਕ ਵੀ ਤੁਹਾਡੀ ਪਹੁੰਚ ਜਾਂਦੀ ਹੁੰਦੀ ਹੈ ਵੀ ਕੋਈ ਤੁਹਾਡੀ ਮਦਦ ਵਾਸਤੇ ਆਵੇ?
ਦੇਖੋ, ਅਸੀਂ ਜਿਹੜਾ ਕਨਸੈਪਟ ਸ਼ੁਰੂ ਕੀਤਾ ਸੀ ਉਹ Budhlada ਤਹਿਸੀਲ ਤੋਂ ਕੀਤਾ ਸੀ, ਜਿਹਦੇ ਵਿੱਚ 85 ਪਿੰਡ ਪੈਂਦੇ ਨੇ। ਅਸੀਂ ਸਾਰੇ ਦੇ ਸਾਰੇ ਪ੍ਰੋਜੈਕਟ ਪੂਰੇ Budhlada ਤਹਿਸੀਲ 'ਚ ਚਲਾਏ ਹੋਏ ਨੇ, ਬਟ ਇਸ ਤੋਂ ਬਾਅਦ ਅਸੀਂ ਡਿਸਟ੍ਰਿਕਟ ਮਾਨਸਾ ਤੱਕ ਹੁਣ ਇਹਦੀ ਪਹੁੰਚ ਜਿਹੜੀ ਉਹ ਕੀਤੀ ਹੈ। ਅਤੇ ਕੁਝ ਕੁ ਪ੍ਰੋਜੈਕਟ ਨੇ ਸਾਡੇ, ਜਿਵੇਂ ਦਿਵਿਆਂਗ ਸਹਾਇਤਾ, ਬਲੱਡ ਡੋਨੇਸ਼ਨ, ਪੌਦਿਆਂ ਵਾਲਾ ਹੋ ਗਿਆ, ਉਹ ਹੋਰ ਇੱਦਾਂ ਦੇ, ਉਹ ਅਸੀਂ ਆਊਟ ਆਫ ਡਿਸਟ੍ਰਿਕਟ ਵੀ ਕਰ ਰਹੇ ਹਾਂ, ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੇ ਹਾਂ। ਈਵਨ ਕਿ ਦਿਵਿਆਂਗ ਦੇ ਵਿੱਚ ਤਾਂ ਮੈਂ ਕਹੂੰਗਾ ਕਿ ਅਸੀਂ ਨਾਲ ਦੀ ਜਿਹੜੇ ਸਟੇਟਸ ਨੇਗੀਆਂ, ਹਰਿਆਣਾ, ਪੰਜਾਬ ਹੋ ਗਿਆ, ਹਿਮਾਚਲ ਹੋ ਗਿਆ ਅਤੇ ਚੰਡੀਗੜ੍ਹ ਹੋ ਗਿਆ, ਰਾਜਸਥਾਨ ਹੋ ਗਿਆ, ਇਹਨਾਂ ਨਾਲ ਨਾਲ ਸਾਰੀਆਂ ਸਟੇਟਸ ਕੋਲੋਂ ਵੀ ਸਾਡੇ ਕੋਲ ਲਾਭਪਾਤਰੀ ਆਉਂਦੇ ਨੇ। ਅਤੇ ਬਹੁਤ ਸਾਰੇ ਪ੍ਰੋਜੈਕਟਸ ਨੇ ਜਿਹੜੇ ਮਤਲਬ ਕਿ ਇੱਕ ਹੁਣ ਨੈਸ਼ਨਲ ਪੱਧਰ 'ਤੇ ਵੀ ਅਸੀਂ ਕਰ ਰਹੇ ਹੈਗੇ, ਸਟੇਟ ਲੈਵਲ 'ਤੇ ਵੀ ਬਹੁਤ ਸਾਰੇ ਕਰ ਰਹੇ ਹੈਗੇ, ਪਰ ਜਿੰਨੇ ਵੀ ਸਾਰੇ ਪ੍ਰੋਜੈਕਟ ਨੇ ਉਹ ਅਸੀਂ ਡਿਸਟ੍ਰਿਕਟ ਪੱਧਰ 'ਤੇ, ਤਹਿਸੀਲ ਪੱਧਰ 'ਤੇ ਤਾਂ ਉਹ ਕਰ ਹੀ ਰਹੇ ਹੈਗੇ।
ਇੱਕ ਤੁਹਾਡਾ ਹੁਣ ਪ੍ਰੋਗਰਾਮ ਆ ਰਿਹਾ ਹੈ ਕਿਸ ਤੇ, ਉਹ ਕੀ ਹੈ, ਉਸ ਬਾਰੇ ਜਾਣਕਾਰੀ।
ਜੀ। ਨੇਕੀ ਨਾਈਟ ਆ ਰਿਹਾ ਜੀ। ਅਸੀਂ ਹਰ ਸਾਲ ਦੇ ਇੱਕ ਦਿਨ ਸੈਲੀਬ੍ਰੇਟ ਕਰਦੇ ਹਾਂ ਆਪਣੇ ਸਾਰੇ ਸਾਲ ਦੀ ਅਚੀਵਮੈਂਟਸ ਨੂੰ, ਸਾਰੇ ਸਾਲ ਦੀ ਮਿਹਨਤ ਨੂੰ, ਤੇ ਸਾਡੇ 8 ਸਾਲ ਇਸ 1 ਅਕਤੂਬਰ ਨੂੰ ਪੂਰੇ ਹੋ ਗਏ ਆ। ਤੇ ਇਹ ਆਉਣ ਵਾਲੀ ਜਿਹੜੀ 25 ਅਕਤੂਬਰ ਆ, ਉਦਣ ਅਸੀਂ ਰਾਤ ਨੂੰ ਸ਼੍ਰੀ ਰਾਮਲੀਲਾ ਗਰਾਊਂਡ ਦੇ ਵਿੱਚ ਨੇਕੀ ਨਾਈਟ ਪ੍ਰੋਗਰਾਮ ਮਨਾ ਰਹੇ ਹਾਂਗੇ। ਤੇ ਅਸੀਂ ਸਾਰਿਆਂ ਨੂੰ ਸੱਦਾ ਵੀ ਦਿੰਦੇ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਉਸ ਦਿਨ ਆਪਣੇ ਬੱਚਿਆਂ ਦੇ ਨਾਲ ਤੇ ਪਰਿਵਾਰ ਦੇ ਨਾਲ ਜ਼ਰੂਰ ਆਇਓ। ਉਹਦੇ ਵਿੱਚ ਅਸੀਂ ਬੱਚਿਆਂ ਦੇ ਫੈਂਸੀ ਡਰੈਸ ਕੰਪੀਟੀਸ਼ਨਸ ਹੋ ਗਏ, ਸੰਗੀਤ ਪ੍ਰੋਗਰਾਮ ਹੋ ਗਏ, ਤੇ ਨਾਲ ਨਾਲ ਇੱਕ ਨਾਟਕ ਵੀ ਜਿਹੜਾ ਸਮਾਜ ਨੂੰ ਸੇਧ ਦੇਣ ਵਾਲਾ ਨਾਟਕ ਹੋਵੇ। ਇਸ ਵਾਰ ਜਿਹੜਾ ਨਾਟਕ ਕਰਾ ਰਹੇ ਹਾਂ, ਉਹ ਇੱਕ ਨੌਕਰੀ ਪੇਸ਼ਾ ਬੰਦੇ ਦੀ ਜਦੋਂ ਰਿਟਾਇਰਮੈਂਟ ਤੋਂ ਬਾਅਦ ਜਿਹੜੀ ਦਸ਼ਾ ਹੁੰਦੀ ਆ, ਉਸ 'ਤੇ ਆਧਾਰਿਤ ਨਾਟਕ ਹੈਗਾ, ਸੇਧ ਦੇਣ ਵਾਲਾ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਸੇਧ ਮਿਲੇ ਕਿ ਅਸੀਂ ਬਜ਼ੁਰਗਾਂ ਦਾ ਰਿਸਪੈਕਟ ਕਿੱਦਾਂ ਕਰਨੀ ਆ। ਉਸ 'ਤੇ ਹੀ ਕਰ ਰਹੇ ਹਾਂਗੇ। ਤੇ ਡਾਕਟਰ ਹਰਸ਼ਿੰਦਰ ਕੌਰ MD ਜਿਹੜੇ ਪਟਿਆਲਾ ਦੇ ਨੇ, ਤੁਸੀਂ ਸਾਰੇ ਜਾਣਦੇ ਹੀ ਹੋ, ਤੇ ਕਾਫੀ ਵਧੀਆ ਉਹਨਾਂ ਨੇ ਭਰੂਣ ਹੱਤਿਆ ਦੇ ਉੱਤੇ ਕਾਫੀ ਕੰਮ ਕੀਤਾ ਹੈਗਾ, ਬਹੁਤ ਬੱਚਿਆਂ ਦੀ ਜਾਨ ਬਚਾਈ ਆ, ਤੇ ਬਹੁਤ ਅੱਛਾ ਉਹ ਇੱਕ ਲੇਖਕ ਵੀ ਨੇ ਤੇ ਨਾਲ ਨਾਲ ਉਹ ਇੱਕ ਸੋਸ਼ਲ ਐਕਟਿਵਿਸਟ ਵੀ ਨੇ। ਉਹ ਆ ਰਹੇ ਨੇ ਸਾਡੇ ਵਿਚਕਾਰ।
ਚਲੋ ਠੀਕ ਹੈ ਜੀ, ਤੁਸੀਂ ਸਾਡੇ ਸਟੂਡੀਓ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਇਹ ਸਨ ਮਨਦੀਪ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨੇਕੀ ਦੁਕਾਨ ਤੋਂ ਅੱਜ ਨੇਕੀ ਫਾਊਂਡੇਸ਼ਨ ਆਸ਼ਰਮ ਤੱਕ ਪਹੁੰਚੀ ਹੈ। ਮਿਲਦੇ ਆਪਾਂ ਅਗਲੀ ਵੀਡੀਓ, ਤਬ ਤੱਕ ਦਿਓ ਇਜਾਜ਼ਤ।